ਮੈਂ ਵੀਰ ਜੀ, ਇਸ ਤਰ੍ਹਾਂ 10ਵੀਂ 'ਚ ਜਦੋਂ ਅਧਿਆਪਕ ਕੋਈ ਨਹੀਂ ਹੁੰਦਾ, ਬਾਕੀ ਸਾਰੇ ਲੜਦੇ ਘੁਲਦੇ ਰਹਿੰਦੇ ਤੇ ਮੈਂ ਇਕੱਲੇ ਨੇ ਬਹਿ ਕੇ ਜੋੜ ਲਾ ਕੇ ਕਰਦਾ ਰਹਿੰਦਾ ਹਾਂ ਯਾਦ। ਅੱਛਾ। ਮੈਂ ਲੜਾਈਆਂ ਝਗੜਿਆਂ 'ਚ ਧਿਆਨ ਨਹੀਂ ਦਿੱਤਾ। ਮਹਾਰਾਜ ਨੇ ਕਿਹਾ, ਸਕੂਲੇ ਲੜਾਈ 'ਚ ਧਿਆਨ ਨਾ ਕਰੋ ਤੇ ਘਰ ਆਣ ਕੇ ਮੋਬਾਈਲ ਟੀਵੀ ਨੂੰ ਨਾ ਚੰਬੜੇ ਕੋਈ ਇੰਨਾ, ਤੇ ਪੜ੍ਹਾਈ ਜਾਊ ਕਿਧਰ?
ਠੀਕ ਹੈ।
ਇੱਕ ਮਾਸਟਰ ਪੜ੍ਹਾਉਣ ਵਾਲਾ ਕੌੜਾ ਹੋਣਾ ਚਾਹੀਦਾ ਤੇ ਜੇ ਮਾਸਟਰ ਮਰਿਆ ਵਾਂਗੂ ਫੋਨਾਂ ਨਾਲ ਚੰਬੜਿਆ ਰਹੂ ਤੇ ਬੱਚਾ ਕੀ ਕਰੂਗਾ? ਤੁਹਾਨੂੰ ਪਤਾ ਹੀ ਹੈ ਵੀਰ ਜੀ, ਭਾਵੇਂ ਕੋਈ ਔਖਾ, ਭਾਵੇਂ ਕੋਈ ਸੌਖਾ, ਕੁੱਟ ਖਾ ਖਾ ਕੇ ਤੇ ਤੁਹਾਨੂੰ ਪਤਾ ਫਿਰ ਆ ਹੀ ਜਾਂਦਾ ਸਭ ਕੁਝ। ਗਾੜੀ ਸਿਖਾਉਣ ਵਾਲਾ ਕੌੜਾ ਹੋਣਾ ਚਾਹੀਦਾ ਜੀ। ਕੰਮ ਪੜ੍ਹਾਈ ਕੌੜੇ ਤੋਂ ਹੀ ਆ। ਹਾਂਜੀ, ਉੱਥੇ ਵੀਰ ਜੀ ਮੈਂ ਤਾਂ ਚਾਰਟਾਂ ਤੇ ਲਿਖਾ ਲਿਖਾ ਮਾਸਟਰਾਂ ਨੇ ਵੇਖੇ ਤੇ ਨਾਲੇ ਜ਼ਬਾਨੀ ਸੁਣੇ। ਅੱਛਾ। ਤੇ ਜਦੋਂ ਨਿਕਲ ਆਏ ਸਹੀ ਤੇ ਮਾਸਟਰਾਂ ਨੇ ਉੱਥੇ ਅੰਮ੍ਰਿਤਪਾਲ ਆਖਣੋਂ ਹਟ ਗਏ ਤੇ ਕੰਪਿਊਟਰ ਨਾਂ ਪਾ ਤਾ ਮੇਰਾ। ਅੱਛਾ। ਹਾਂਜੀ। ਇਤਨੇ ਵੀਰ ਜੀ ਦਿਹਾੜੀ ਦੱਪਾ ਈ ਆ। ਜੇ ਵੀ ਦਿਹਾੜੀ ਦੱਪਾ ਲੱਭੇ ਤੇ ਕਰ ਲਈਦਾ, ਨਹੀਂ ਤੇ ਵਿਹਲੇ ਫਿਰ, ਨਹੀਂ ਤੇ ਫਿਰ ਤੁਰ ਕੇ ਟਾਈਮ ਪਾਸ।
ਅੱਛਾ।
200 ਰੁਪਏ ਦਿਹਾੜੀ।
200?
ਹਾਂਜੀ, ਸਾਰਾ ਦਿਨ 200।
ਅੱਜ ਦੇ ਟਾਈਮ ਦੇ ਵਿੱਚ ਤੇ 400 ਦੇ ਕਰੀਬ ਜਿਹੜੀ ਦਿਹਾੜੀ ਉਹ ਹੋ ਗਈ ਆ, ਤੇ ਤੁਹਾਨੂੰ ਕਿਹੜਾ 200 ਦਿੰਦਾ ਏ? Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੋਹਲ ਵਿਖੇ ਪਹੁੰਚੇ ਹਾਂ। ਇੱਥੇ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਹੈ, 10 ਜਮਾਤਾਂ ਪਾਸ ਹੈ, ਪਰ ਉਸ ਵੀਰ ਦਾ ਦਿਮਾਗ ਇੰਨਾ ਤੇਜ਼ ਹੈ, ਜਿਹਨੂੰ ਆਪਾਂ ਅੱਜ ਦਾ ਜਾਂ ਕਹਿ ਲਈਏ, ਗੂਗਲ ਕਹਿ ਲਈਏ ਜਾਂ ਕੰਪਿਊਟਰ ਕਹਿ ਲਈਏ, ਜੋ ਵੀ ਆਪਾਂ ਸਵਾਲ ਵੀਰ ਦੇ ਨਾਲ ਕਰਾਂਗੇ, ਹਾਜ਼ਰ ਜਵਾਬ ਦਿੰਦਾ ਏ। ਆਪਾਂ ਉਸ ਵੀਰ ਦੇ ਨਾਲ ਮਿਲਦੇ ਹਾਂ ਤੇ ਆਪਾਂ ਉਹਨਾਂ ਨੂੰ ਸਾਰੀ ਪ੍ਰੋਪਰ ਜਾਣਕਾਰੀ ਲੈਂਦੇ ਹਾਂ। ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਅੰਮ੍ਰਿਤਪਾਲ ਨਾਮ, ਪਿੰਡ ਸੋਹਲ।
ਥੋੜ੍ਹਾ ਉੱਚੀ ਬੋਲੋ।
ਅੰਮ੍ਰਿਤਪਾਲ ਸਿੰਘ, ਜਮਾਤ 10ਵੀਂ, ਪਿੰਡ ਸੋਹਲ ਤੋਂ।
ਅੱਛਾ ਜੀ।
ਹਾਂਜੀ।
ਅੰਮ੍ਰਿਤਪਾਲ, ਕਿੱਥੋਂ ਤੱਕ ਪਹਾੜੇ ਤੈਨੂੰ ਯਾਦ ਨੇ?
ਵੀਰ ਜੀ, ਤੁਸੀਂ ਜਿਹੜਾ ਦੋ ਕੁ ਅੱਖਰ ਆਖੋਗੇ। ਅੱਛਾ ਜੀ। ਪਹਿਲਾਂ ਤੁਸੀਂ ਆਪਣੇ ਮਨੋਂ ਦੱਸੋ, ਕਿਹੜਾ ਅੱਖਰ ਸੁਣਨਾ ਜੀ?
ਸਾਨੂੰ 999 ਦਾ ਜਿਹੜਾ ਪਹਾੜਾ ਹੈ ਨਾ, ਉਹ ਸੁਣਾਓ।
999, 1998, 2997, 3996, 4995, 5994, 6993, 7992, 9991, 99, 9990, ਜਿਹਨੂੰ ਡਰਦਾ ਮਾਸਟਰ ਨਾ ਲੱਭੇ।
ਕਿਆ ਬਾਤ ਹੈ, ਜਿਹਨੂੰ ਡਰਦਾ ਮਾਸਟਰ ਨਾ ਲੱਭੇ। ਇਹ ਅੰਮ੍ਰਿਤਪਾਲ ਜੀ, ਇਹ ਪਹਾੜੇ ਕਿੱਦਾਂ ਯਾਦ ਹੋਏ ਨੇ ਤੁਹਾਨੂੰ?
ਇਹਨਾਂ ਵੀਰ ਜੀ, ਇਸ ਤਰ੍ਹਾਂ 10ਵੀਂ 'ਚ ਜਦੋਂ ਅਧਿਆਪਕ ਕੋਈ ਨਹੀਂ ਹੁੰਦਾ, ਬਾਕੀ ਸਾਰੇ ਲੜਦੇ ਘੁਲਦੇ ਰਹਿੰਦੇ ਤੇ ਮੈਂ ਇਕੱਲੇ ਨੇ ਬਹਿ ਕੇ ਜੋੜ ਲਾ ਕੇ ਕਰਦਾ ਰਹਿੰਦਾ ਹਾਂ ਯਾਦ। ਅੱਛਾ। ਮੈਂ ਲੜਾਈਆਂ ਝਗੜਿਆਂ 'ਚ ਧਿਆਨ ਨਹੀਂ ਦਿੱਤਾ। ਮਹਾਰਾਜ ਨੇ ਕਿਹਾ, ਸਕੂਲੇ ਲੜਾਈ 'ਚ ਧਿਆਨ ਨਾ ਕਰੋ ਤੇ ਘਰ ਆਣ ਕੇ ਮੋਬਾਈਲ ਟੀਵੀ ਨੂੰ ਨਾ ਚੰਬੜੇ ਕੋਈ ਇੰਨਾ, ਤੇ ਪੜ੍ਹਾਈ ਜਾਊ ਕਿਧਰ?
ਠੀਕ ਹੈ।
ਇੱਕ ਮਾਸਟਰ ਪੜ੍ਹਾਉਣ ਵਾਲਾ ਕੌੜਾ ਹੋਣਾ ਚਾਹੀਦਾ ਤੇ ਜੇ ਮਾਸਟਰ ਮਰਿਆ ਵਾਂਗੂ ਫੋਨਾਂ ਨਾਲ ਚੰਬੜਿਆ ਰਹੂ ਤੇ ਬੱਚਾ ਕੀ ਕਰੂਗਾ?
ਬਿਲਕੁਲ। ਅੰਮ੍ਰਿਤਪਾਲ ਜੀ, ਫਿਰ ਕਦੀ ਟੀਚਰ ਨੇ ਵੀ ਤੁਹਾਡੇ ਕੋਲੋਂ ਕੋਈ ਔਖਾ ਸਵਾਲ ਪਾਇਆ ਹੋਵੇ ਤੇ ਜਿਹਦਾ ਤੁਹਾਨੂੰ ਜਵਾਬ ਨਾ ਆਇਆ ਹੋਵੇ?
ਤੇ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀਰ ਜੀ, ਭਾਵੇਂ ਕੋਈ ਔਖਾ, ਭਾਵੇਂ ਕੋਈ ਸੌਖਾ, ਕੁੱਟ ਖਾ ਖਾ ਕੇ ਤੇ ਤੁਹਾਨੂੰ ਪਤਾ ਫਿਰ ਆ ਹੀ ਜਾਂਦਾ ਸਭ ਕੁਝ। ਗਾੜੀ ਸਿਖਾਉਣ ਵਾਲਾ ਕੌੜਾ ਹੋਣਾ ਚਾਹੀਦਾ ਜੀ। ਕੰਮ ਪੜ੍ਹਾਈ ਕੌੜੇ ਤੋਂ ਹੀ ਆ, ਮਿੱਠੇ ਤੋਂ।
ਆਪਾਂ ਗੱਲਾਂ ਹੋਰ ਕਰਦੇ ਰਵਾਂਗੇ ਤੇ ਉਹਦੇ ਨਾਲ ਨਾਲ ਜਿਹੜੇ ਪਹਾੜੇ ਆ ਨਾ, ਉਹ ਵੀ ਸਾਡੇ ਸਰੋਤਿਆਂ ਨੂੰ ਸੁਣਾਉਂਦੇ। ਹੁਣ 766 ਦਾ ਪਹਾੜਾ ਜਿਹੜਾ ਏ, ਉਹ ਸਾਡੇ ਸਰੋਤਿਆਂ ਨੂੰ ਸੁਣਾਓ।
ਕਿੰਨੇ ਦਾ ਜੇ?
766 ਦਾ।
766, 1500, 1532, 2298, 3064, 3830, 4596, 5362, 62, 6128, 6994, 7760।
ਕਿਆ ਬਾਤ ਹੈ, ਬਹੁਤ ਵਧੀਆ। ਅੰਮ੍ਰਿਤਪਾਲ ਜੀ, ਫਿਰ ਜਦੋਂ ਟੀਚਰਾਂ ਨੇ ਕਿਹਾ ਕਿ ਜ਼ਿਆਦਾਤਰ 20 ਤੱਕ ਜਿਹੜੇ ਪਹਾੜੇ ਨੇ ਸਕੂਲ ਦੇ ਵਿੱਚ ਪੜ੍ਹਾਏ ਜਾਂਦੇ ਨੇ, 20 ਤੱਕ ਹੀ ਪੜ੍ਹਾਏ ਜਾਂਦੇ ਨੇ।
ਆਪਣੇ ਆਪ ਕੋਈ ਸਿੱਖ ਲੇ, ਆਪਣੇ ਆਪ ਹੀ।
ਠੀਕ ਹੈ। ਤੇ ਫਿਰ ਜਦੋਂ ਟੀਚਰਾਂ ਨੂੰ ਕਦੀ ਕੋਈ ਸਵਾਲ ਨਾ ਆਉਂਦਾ ਹੋਵੇਗਾ ਤੇ ਉਹ ਅੰਮ੍ਰਿਤਪਾਲ ਨੇ ਸਵਾਲ ਕੱਢ ਕੇ ਦਿੱਤਾ ਟੀਚਰਾਂ ਨੂੰ?
ਹਾਂਜੀ, ਉੱਥੇ ਵੀਰ ਜੀ ਮੈਂ ਤਾਂ ਚਾਰਟਾਂ ਤੇ ਲਿਖਾ ਲਿਖਾ ਮਾਸਟਰਾਂ ਨੇ ਵੇਖੇ ਤੇ ਨਾਲੇ ਜ਼ਬਾਨੀ ਸੁਣੇ। ਅੱਛਾ। ਤੇ ਜਦੋਂ ਨਿਕਲ ਆਏ ਸਹੀ ਤੇ ਮਾਸਟਰਾਂ ਨੇ ਉੱਥੇ ਅੰਮ੍ਰਿਤਪਾਲ ਆਖਣੋਂ ਹਟ ਗਏ ਤੇ ਕੰਪਿਊਟਰ ਨਾਂ ਪਾ ਤਾ ਮੇਰਾ। ਅੱਛਾ। ਹਾਂਜੀ।
ਠੀਕ ਹੈ। ਕਿੰਨੇ ਟੀਚਰ ਸੀ ਟੋਟਲ ਤੁਹਾਡੇ ਸਕੂਲ ਦੇ?
ਉੱਥੇ ਵੀ ਵੀਰ ਜੀ 14 ਕੁ ਮਾਸਟਰ ਹੈਗੇ ਸੀ। ਅੱਛਾ। ਚਾਰ ਸਰ ਤੇ ਬਾਕੀ ਮੈਡਮਾਂ ਸਾਰੀਆਂ। ਅੱਛਾ। 14 ਮਾਸਟਰ।
ਤੇ ਫਿਰ ਜਦੋਂ ਕੋਈ ਵੀ ਸਵਾਲ ਮਾਸਟਰਾਂ ਨੂੰ ਆਉਂਦਾ ਹੋਵੇ ਜਾਂ ਬੱਚਿਆਂ ਨੂੰ ਆਉਂਦਾ ਹੋਵੇ, ਤੇ ਫਿਰ ਕਹਿੰਦੇ ਹੋਣਗੇ ਕੰਪਿਊਟਰ ਨੂੰ ਬੁਲਾ ਲਓ, ਤੇ ਕੰਪਿਊਟਰ ਫਿਰ ਮਿੰਟ 'ਚ ਹੀ ਸਵਾਲ ਦਾ ਹੱਲ ਕਰ ਦਿੰਦਾ ਸੀ?
ਨਾ ਨਾ, ਬਾਕੀ ਉੱਥੇ ਤੇ ਵੀਰ ਜੀ ਸਭ ਨੇ ਚਲੋ 20 ਤੱਕ ਦੱਸੇ, ਗਾੜੀ ਨਹੀਂ। ਤੇ ਇੱਥੇ ਪਰ ਕਿਸੇ ਨੂੰ 20 ਤੱਕ ਵੀ ਨਹੀਂ ਜੋ ਆਏ। ਅੱਛਾ। ਗਾੜੀ ਤੇ ਚਲੋ ਛੱਡਿਆ। ਤੇ 20 ਵੀ ਨਹੀਂ ਆਏ ਕਿਸੇ ਨੂੰ।
ਠੀਕ ਹੈ।
20 ਵੀ ਕੋਈ ਚੀਜ਼ ਆ ਮਾਂ।
ਹੁਣ ਸਾਡੇ ਸਰੋਤਿਆਂ ਨੂੰ 625 ਦਾ ਪਹਾੜਾ ਜਿਹੜਾ ਨਾ, ਉਹ ਸੁਣਾਓ।
625, 1250, 1875, 2500, 3125, 3750, 3750, 4375, 75, 5000, 6600, 5000, 5625, 6250।
ਕਿਆ ਬਾਤ ਹੈ। ਮੈਂ ਔਖੇ ਤੋਂ ਔਖਾ ਸਵਾਲ ਪਾ ਰਿਹਾ ਹਾਂ, ਪਰ ਅੰਮ੍ਰਿਤਪਾਲ ਨੂੰ ਇਹ ਤੇ ਸੌਖਾ ਲੱਗਦਾ ਏ। ਅੰਮ੍ਰਿਤਪਾਲ ਨੇ ਆਖਿਆ ਕਿ ਹੋਰ ਔਖੇ ਤੋਂ ਔਖਾ। ਹੁਣ ਆਪਾਂ ਅੰਮ੍ਰਿਤਪਾਲ ਨੂੰ 399 ਦਾ ਪਹਾੜਾ ਜਿਹੜਾ ਨਾ, ਉਹ ਸੁਣਾਉਣ ਵਾਸਤੇ ਕਹਿੰਦੇ, 399 ਦਾ ਪਹਾੜਾ ਸੁਣਾਓ।
399, 778, 1167, 1556, 1995, 2334, 2334, 2773, 3112, 3551, 3990।
ਕਿਆ ਬਾਤ ਹੈ। ਮਨਾ ਔਖੇ ਤੋਂ ਔਖਾ ਸਵਾਲ ਵੀ ਜਿਹੜਾ ਤੁਸੀਂ ਪੁੱਛੋਗੇ ਨਾ ਸਰੋਤਿਓ, ਅੰਮ੍ਰਿਤਪਾਲ ਐਂ ਜਵਾਬ ਦੇਵੇਗਾ ਤੁਹਾਨੂੰ। 20 ਤੱਕ ਪਹਾੜੇ ਆਪਾਂ ਸਾਰਿਆਂ ਨੇ ਪੜ੍ਹੇ ਨੇ ਤੇ 20 ਤੱਕ ਪਹਾੜੇ ਵੀ ਬੜੇ ਔਖੇ ਆਪਾਂ ਨੂੰ ਲੱਗਦੇ ਰਹੇ ਨੇ ਤੇ ਬੜੇ ਔਖੇ ਕੁੱਟਾਂ ਖਾ ਖਾ ਕੇ ਜਿਹੜੇ ਉਹ ਪਹਾੜੇ ਸੀ ਉਹ ਯਾਦ ਕੀਤੇ ਆ।
20 ਤੋਂ ਅੱਗੇ ਲੈ ਕੇ 1100 ਤੱਕ ਜਿਹੜਾ ਪਹਾੜਾ ਏ, ਉਹ ਅੰਮ੍ਰਿਤਪਾਲ ਜਿਹੜਾ ਏ, ਉਹ ਸੁਣਾਉਂਦਾ ਏ। ਅੰਮ੍ਰਿਤਪਾਲ ਜੀ, ਹੁਣ ਸਾਡੇ ਸਰੋਤਿਆਂ ਨੂੰ ਤੁਸੀਂ 861 ਦਾ ਪਹਾੜਾ ਸੁਣਾਓ, 861 ਦਾ।
861, 1722, 257483, 2583, 3430, 4116, 5168, 8660।
ਕਿਆ ਬਾਤ ਹੈ! ਔਖੇ ਤੋਂ ਔਖਾ ਸਵਾਲ ਵੀ ਇੰਜ ਚੁਟਕੀ ਦੇ ਨਾਲ ਸੁਣਾਉਂਦਾ ਹੈ। ਅੱਛਾ ਸਰੋਤੇ, ਤੁਹਾਨੂੰ ਕਿਤੇ ਇਹ ਨਾ ਲੱਗੇ ਕਿ ਜਿਹੜੀ ਪਰਚੀ ਜਿਹੜੀ ਹੱਥ ਦੇ ਵਿੱਚ ਫੜੀ ਆ, ਅੰਮ੍ਰਿਤਪਾਲ ਕਿਤੇ ਉਹਦੇ ਵੱਲ ਵੇਖ ਕੇ ਨਾ ਦੱਸਦਾ ਹੋਵੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ, ਉਹ ਜਿਹੜੇ ਸਵਾਲ ਆਪਾਂ ਪੁੱਛੇ ਆ ਨਾ, ਉਹ ਅੰਮ੍ਰਿਤਪਾਲ ਨੇ ਉਹ ਵੇਖੇ ਨੇ। ਉਹ ਲਿਖਦਾ ਪਿਆ ਕਿ ਕਿਹੜਾ ਸਵਾਲ ਹੁਣ ਤੱਕ ਮੈਂ ਦੱਸ ਦਿੱਤਾ ਏ, ਉਹ ਲਿਖਦਾ ਪਿਆ ਏ, ਨਾ ਕਿ ਕੋਈ ਪਰਚੀ ਤੇ ਪਹਿਲਾਂ ਹੀ ਪਹਾੜੇ ਲਿਖੇ ਹੋਏ ਨੇ। ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ 99, 99 ਜਾਂ 58 ਜਾਂ 59 ਜਾਂ 62, ਇਹੋ ਜਿਹੀ ਜਿਹੜੀ ਗਿਣਤੀ ਹੈ ਨਾ, ਸਾਡੇ ਬੱਚਿਆਂ ਨੂੰ ਨਹੀਂ ਆਉਂਦੀ। ਉਹ ਕਹੇ, ਜੇ ਕਿਸੇ ਨੂੰ ਪੁੱਛ ਲਓ 99, 99 ਕੀ ਹੁੰਦੇ, ਉਹ ਉਹਨਾਂ ਨੇ ਕਹਿਣਾ ਕੀ ਹੁੰਦੇ ਨੇ? ਤੇ ਜਦੋਂ ਆਪਾਂ ਕਹਿ ਦਿੰਦੇ 89, ਉਸੇ ਵੇਲੇ ਕਹਿ ਦੇਣਗੇ। ਇੱਕ ਮਿਸਾਲ ਹੈ ਅੰਮ੍ਰਿਤਪਾਲ ਉਹਨਾਂ ਬੱਚਿਆਂ ਵਾਸਤੇ। ਪਰ ਬੜੇ ਦੁੱਖ ਦੀ ਗੱਲ ਹੈ ਕਿ ਇਹ ਇੰਨਾ ਤੇਜ਼ ਦਿਮਾਗ ਹੋਣ ਦੇ ਬਾਵਜੂਦ ਵੀ ਅੰਮ੍ਰਿਤਪਾਲ ਇੱਦਾਂ ਹੀ ਗਲੀਆਂ ਦੇ ਵਿੱਚ, ਪਿੰਡ ਦੀਆਂ ਗਲੀਆਂ ਦੇ ਵਿੱਚ ਤੁਰਿਆ ਫਿਰਦਾ ਏ। ਅੰਮ੍ਰਿਤਪਾਲ ਜੀ, ਕਦੀ ਕੰਮ ਕਾਰ ਵੀ ਕੋਈ ਕੀਤਾ ਕਿ ਜਾਂ ਨਹੀਂ ਕੀਤਾ?
ਇਸ ਤਰ੍ਹਾਂ ਵੀਰ ਜੀ ਦਿਹਾੜੀ ਦੱਪਾ ਈ ਆ। ਜੇ ਵੀ ਦਿਹਾੜੀ ਦੱਪਾ ਲੱਭੇ ਤੇ ਕਰ ਲਈਦਾ, ਨਹੀਂ ਤੇ ਵਿਹਲੇ ਫਿਰ, ਨਹੀਂ ਤੇ ਫਿਰ ਤੁਰ ਕੇ ਟਾਈਮ ਪਾਸ। ਅੱਛਾ। ਹਾਂਜੀ।
ਕਿੰਨੀ ਦਿਹਾੜੀ ਮਿਲ ਜਾਂਦੀ ਹੈ ਫਿਰ ਅੰਮ੍ਰਿਤਪਾਲ ਨੂੰ?
200 ਰੁਪਏ ਦਿਹਾੜੀ।
200?
ਹਾਂਜੀ, ਸਾਰਾ ਦਿਨ 200।
ਅੱਜ ਦੇ ਟਾਈਮ ਦੇ ਵਿੱਚ ਤੇ 400 ਦੇ ਕਰੀਬ ਜਿਹੜੀ ਦਿਹਾੜੀ ਉਹ ਹੋ ਗਈ ਆ, ਤੇ ਤੁਹਾਨੂੰ ਕਿਹੜਾ 200 ਦਿੰਦਾ ਏ?
ਇਸ ਤਰ੍ਹਾਂ ਹੀ ਵੀਰ ਜੀ, ਤੇਰੇ ਮੇਰੇ ਵਰਗੇ ਹੀ ਫਿਰ। ਕੰਮ ਪੂਰਾ ਕਰਾਉਂਦੇ ਪਰ ਦਿੰਦੇ 200 ਆ। ਅੱਛਾ। ਹਾਂਜੀ।
ਤੇ ਕਦੀ ਤੁਸੀਂ ਇਹ ਨਹੀਂ ਕਿਹਾ ਕਿ ਯਾਰ ਮੈਂ ਕੰਮ ਪੂਰਾ ਕੀਤਾ ਕਿ ਮੈਨੂੰ ਦਿਹਾੜੀ ਵੀ ਪੂਰੀ ਦਿੱਤੀ ਜਾਵੇ?
ਤੁਹਾਨੂੰ ਪਤਾ ਹੀ ਹੈ, ਜਿੰਨਾ ਮਰਜ਼ੀ ਵੀਰ ਜੀ ਕਰਕੇ ਲੱਗੀਏ, ਪਰ ਇੱਥੇ ਉਹ ਹਾਲ ਹੀ ਹੁੰਦਾ। ਚਲੋ 400 ਤਾਂ ਛੱਡਿਆ, ਨਹੀਂ ਤੇ ਘਰ ਦੇ ਮੇਰੇ ਆਂਹਦੇ 300 ਤਾਂ ਚਾਹੀਦਾ ਲੈਣਾ। ਅੱਛਾ। ਪਰ 300 ਵੀ ਨਹੀਂ ਦਿੰਦੇ। ਮੈਂ ਫਿਰ ਆਖ ਦਿੰਦਾ
ਕੰਮ ਅੰਮ੍ਰਿਤਪਾਲ ਕੋਲੋਂ ਪੂਰਾ ਲੈਂਦੇ ਨੇ?
ਹਾਂਜੀ, ਕੰਮ ਪੂਰਾ ਹੀ। ਅੱਛਾ। ਇਸ ਤਰ੍ਹਾਂ ਵੀ ਜੀ ਮੈਂ 8-9 ਵਜੇ ਜਾਣਾ ਤੇ 6 ਵਜੇ ਆਉਣਾ ਜੀ। ਅੱਛਾ। ਹਾਂਜੀ, 9 ਘੰਟੇ।
ਠੀਕ ਹੈ। ਬੜੇ ਦੁੱਖ ਦੀ ਗੱਲ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੰਮ੍ਰਿਤਪਾਲ ਦੀ ਪੂਰੀ ਤਸਵੀਰ ਜਿਹੜੀ ਆ ਉਹ ਦਿਖਾਈ ਜਾਵੇ ਕਿ ਕੰਮ ਅੰਮ੍ਰਿਤਪਾਲ ਕਹਿੰਦਾ ਕਿ ਕੰਮ ਮੇਰੇ ਤੋਂ ਪੂਰਾ ਕਰਵਾ ਲੈਂਦੇ ਨੇ ਤੇ ਪਰ 150-200 ਰੁਪਈਆ ਜਿਹੜੀ ਆ ਦਿਹਾੜੀ ਦਿੰਦੇ ਨੇ। ਯਾਰ ਮੈਂ ਤੇ ਕਹਾਂਗਾ ਲੱਖ ਲਾਹਨਤ ਯਾਰ ਉਹਨਾਂ ਬੰਦਿਆਂ ਵਾਸਤੇ ਯਾਰ, ਕੋਈ ਇਨਸਾਨੀਅਤ ਕੋਈ ਚੀਜ਼ ਹੈਗੀ ਆ? ਉਹਦੇ ਕੋਲ ਕੰਮ ਪੂਰਾ ਲੈਂਦੇ ਜੋ, ਫਿਰ ਦਿਹਾੜੀ ਕਿਉਂ ਨਹੀਂ ਪੂਰੀ ਦਿੰਦੇ? ਕਾਰਨ ਕੀ ਹੈ ਕਿ ਇਸ ਗਰੀਬ ਦੀ ਦਿਹਾੜੀ ਜਿਹੜੀ ਮਾਰ ਕੇ ਤੁਹਾਡੀਆਂ ਕੀ ਪੂਰੀਆਂ ਪੈ ਜਾਣਗੀਆਂ? ਸੋ ਅੰਮ੍ਰਿਤਪਾਲ ਜੀ, ਹੁਣ ਸਾਡੇ ਸਰੋਤਿਆਂ ਨੂੰ ਤੁਸੀਂ 625 ਦਾ ਪਹਾੜਾ ਪਹਿਲੋਂ ਸੁਣਾ ਦਿੱਤਾ ਭਲਾ?
ਹਾਂਜੀ, ਹਾਂਜੀ, 625 ਸੁਣਾਇਆ।
535 ਦਾ ਪਹਾੜਾ ਸੁਣਾ ਦਿਓ ਹੁਣ ਸਾਡੇ ਸਰੋਤਿਆਂ ਨੂੰ, 535 ਦਾ।
535, 1070, 1605, 2140, 2675, 2675, 3210, 3745, 3742, 4280, 4280, 4815, 5350।
ਕਿਆ ਬਾਤ ਹੈ! ਇਹ ਅੰਮ੍ਰਿਤਪਾਲ ਜੀ, ਫਿਰ ਇਹ ਜਿਹੜੇ ਸਵਾਲ ਹੈ, ਤੁਸੀਂ ਸਕੂਲ ਤੋਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਹਟਿਆਂ ਨੂੰ?
ਵੀਰ ਜੀ, ਮੈਨੂੰ 10-15 ਸਾਲ ਹੋ ਹੀ ਗਏ ਹਟੇ ਨੂੰ।
ਤੇ ਜਿੰਨੇ ਵੀ ਪਹਾੜੇ ਆ, ਸਕੂਲ ਦੇ ਟਾਈਮ ਤੇ ਯਾਦ ਕੀਤੇ ਕਿ ਜਾਂ ਸਕੂਲ ਹਟਣ ਤੋਂ ਬਾਅਦ ਕੀਤੇ ਨੇ?
ਨਹੀਂ ਵੀਰ ਜੀ, ਮੈਂ ਜਦੋਂ ਪੜ੍ਹਦਾ ਰਿਹਾ 10ਵੀਂ ਚ, ਉਦੋਂ ਯਾਦ ਕੀਤੇ ਸੀ। 10ਵੀਂ ਚ ਦਾਖਲ ਹੋਇਆ ਹਾਂ ਜਦੋਂ ਮੈਂ।
ਤੇ ਅੰਮ੍ਰਿਤਪਾਲ ਅੱਗੇ ਕਿਉਂ ਨਹੀਂ ਪੜ੍ਹ ਸਕਿਆ?
ਇੰਨੇ ਬਹੁਤ ਹੈ, ਮੈਂ ਮੁੜ ਕੇ ਵੀਰ ਜੀ ਉੱਥੋਂ ਪਿੰਡ ਛੱਡ ਕੇ ਤੇ ਇੱਥੇ ਆ ਗਏ ਹਾਂ ਤਾਂ ਕਰਕੇ।
ਸੀ?
ਉਹ ਪਿੰਡ ਸੀ ਮਹਿਮਾ ਪੰਡੋਰੀ। ਅੱਛਾ। ਹਾਂਜੀ।
ਤੇ ਮਹਿਮਾ ਪੰਡੋਰੀ ਦਾ ਅੰਮ੍ਰਿਤਪਾਲ ਪੜ੍ਹਿਆ ਏ?
ਹਾਂਜੀ, ਹਾਂਜੀ।
ਤੇ ਉਹ ਜਿਹੜੇ ਪਹਾੜੇ ਉਸ ਟਾਈਮ ਤੇ ਜਿਹੜੇ 10ਵੀਂ ਦੇ ਵਿੱਚ ਤੁਸੀਂ ਪੜ੍ਹੇ ਨੇ, ਤੇ ਅੱਜ ਵੀ ਯਾਦ ਨੇ?
ਜੀ, ਯਾਦ ਹੈ ਤਾਂ ਤੁਹਾਨੂੰ ਪਤਾ, ਮੈਂ ਵੀਰ ਜੀ ਤੁਹਾਨੂੰ ਪਤਾ ਸੁਣਾਉਣ ਡਿਆ, ਤੇ ਨਹੀਂ ਤਾਂ ਤੁਹਾਡੇ ਸਾਹਮਣੇ ਇੱਕ ਹੀ ਨਹੀਂ ਸੀ ਮੈਂ ਸੁਣਾਉਣਾ। ਅੱਛਾ। ਤੇ ਨਹੀਂ ਤਾਂ ਹਫ਼ਤਾ ਹੀ ਬੱਚਾ ਵੜੇ ਨਾ ਤਾਂ ਉਸੇ ਵੇਲੇ ਭੁੱਲ ਜਾਂਦਾ ਚੇਤਾ।
ਤੇ ਪਿੰਡ ਦੇ ਵਿੱਚ ਜੇ ਕਿਸੇ ਨੂੰ ਹਿਸਾਬ ਕਿਤਾਬ ਨਾ ਆਵੇ ਤੇ ਕਹਿੰਦੇ ਅੰਮ੍ਰਿਤਪਾਲ ਨੂੰ ਬੁਲਾ ਲਓ, ਤੇ ਫਿਰ ਅੰਮ੍ਰਿਤਪਾਲ ਉਸੇ ਵੇਲੇ ਹਿਸਾਬ ਕਿਤਾਬ ਕਰ ਦਿੰਦਾ ਏ।
ਹਾਂਜੀ, ਇਸ ਤਰ੍ਹਾਂ ਨਿੱਕਾ ਮੋਟਾ ਹਿਸਾਬ ਵੀਰ ਜੀ ਮੈਂ ਵੀ ਦੱਸ ਹੀ ਦਿੰਦਾ ਏ। ਅੱਛਾ। ਹਾਂਜੀ।
ਠੀਕ ਹੈ। ਤੇ ਅੰਮ੍ਰਿਤਪਾਲ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਫਿਰ?
ਮੇਰੇ ਡੈਡੀ ਜੀ ਆ ਤੇ ਭਰਾ ਮੇਰਾ ਤੇ ਇੱਕ ਭਣੇਵੀਂ, ਇੱਕ ਭੈਣ ਮੇਰੀ ਤੇ ਇੱਕ ਮੈਂ, ਪੰਜ ਜੀ ਹੈਗੇ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਅਗਲਾ ਜਿਹੜਾ ਪਹਾੜਾ ਹੈ, ਸਾਡੇ ਸਰੋਤਿਆਂ ਨੂੰ ਕਿਹੜਾ ਸੁਣਾਉਣ ਜਾ ਰਹੇ ਜੋ?
ਇਹ ਹੁਣ ਤੁਸੀਂ ਦੱਸ ਦਿਓ ਫੇਰ, ਹੋਰ ਕਿਹੜਾ ਜੇ?
<laughs> ਸਾਡੇ ਕੋਲ ਤੇ ਸਵਾਲ ਹੀ ਮੁੱਕ ਗਏ ਨੇ। ਹੁਣ ਆਪਾਂ ਤੁਹਾਡੇ ਕੋਲੋਂ ਪੁੱਛਾਂਗੇ, 255 ਦਾ ਪਹਾੜਾ ਸੁਣਾ ਦਿਓ। 255।
255, 510, 765, 1020, 1275, 1530, 1530, 1885, 2140, 2295 ਤੇ 2550।
ਕਿਆ ਬਾਤ ਹੈ! ਔਖੇ ਤੋਂ ਔਖਾ ਸਵਾਲ ਵੀ ਸਰੋਤਿਓ ਆਪਾਂ ਇਹਨੂੰ ਪੁੱਛ ਕੇ ਵੇਖ ਲਿਆ। ਅੰਮ੍ਰਿਤਪਾਲ, ਇਹ ਦਿਮਾਗ ਦੇ ਵਿੱਚ ਇਹ ਸਾਰੇ ਸਵਾਲ ਕਿੱਦਾਂ, ਇਹ ਜਿਹੜੇ ਪਹਾੜੇ ਨੇ, ਕਿੱਦਾਂ ਚੇਤੇ ਰਹਿੰਦੇ ਨੇ?
ਇਹ ਤੁਹਾਨੂੰ ਪਤਾ ਹੀ ਹੈ ਵੀਰ ਜੀ, ਡੰਡੇ ਸੋਟੇ ਦੇ ਸਿਰ ਤੇ ਹੀ ਆ। ਜੇ ਮਾਸਟਰ ਕੌੜਾ ਹੋਵੇ ਤੇ ਬੱਚਾ ਉਹੋ ਜਿਹਾ ਪੜ੍ਹੂ, ਤੇ ਜੇ ਮਾਸਟਰ ਮਰਿਆਂ ਵਾਂਗੂ ਫੋਨ ਨਾਲ ਚੰਬੜਿਆ ਰਹੇ ਤੇ ਬੱਚਾ ਕੀ ਕਰੇਗਾ?
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਸੋ ਸਰੋਤਿਓ, ਇਹ ਸੀ ਪਿੰਡ ਸੋਹਲ ਦਾ ਅੰਮ੍ਰਿਤਪਾਲ। ਅੰਮ੍ਰਿਤਪਾਲ ਨੇ ਇੱਕ ਗੱਲ ਲਾਸਟ ਦੇ ਵਿੱਚ ਆਖੀ ਆ ਕਿ ਮਾਸਟਰ ਕੌੜਾ ਹੋਵੇ ਨਾ ਤੇ ਬੱਚੇ ਨੂੰ ਲਾਸਟ ਤੱਕ ਜਿਹੜੀ ਵੀ ਪੜ੍ਹਾਈ ਕੀਤੀ ਆ ਨਾ, ਉਹ ਨਹੀਂ ਭੁੱਲਦੀ। ਤੇ ਜੇ ਮਾਸਟਰ ਕਹਿੰਦਾ ਮੋਬਾਈਲ ਤੇ ਲੱਗਾ ਹੋਵੇ ਜਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੋਵੇ ਤੇ ਬੱਚੇ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਬਣ ਸਕਦੇ। ਆਪਾਂ ਅੰਮ੍ਰਿਤਪਾਲ ਦੇ ਪਿਤਾ ਜੀ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹ ਵੱਧ ਕਿਉਂ ਨਹੀਂ ਪੜ੍ਹ ਸਕਿਆ, ਕਾਮਯਾਬ ਕਿਉਂ ਨਹੀਂ ਹੋ ਸਕਿਆ। ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਲੱਖਾ ਸਿੰਘ।
ਤੇ ਲੱਖਾ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਜੋ ਤੁਸੀਂ?
ਪਿੰਡ ਸੋਹਲ ਦੇ।
ਪਿੰਡ ਸੋਹਲ ਦੇ। ਹਾਂਜੀ।
ਬੇਟਾ ਤੁਹਾਡਾ ਮੈਥ ਦੇ ਵਿੱਚ ਬਹੁਤ ਵਧੀਆ ਹੈ, ਔਖੇ ਤੋਂ ਔਖਾ ਸਵਾਲ ਵੀ ਅਸੀਂ ਉਹਨੂੰ ਪੁੱਛ ਲਿਆ ਤੇ ਉਹਨੇ ਉਸ ਵੇਲੇ ਤੁਰੰਤ ਜਿਹੜਾ ਉਹਦਾ ਜਵਾਬ ਦਿੱਤਾ ਏ। ਤੇ ਅੱਗੇ ਕਿਉਂ ਨਹੀਂ ਪੜ੍ਹ ਸਕਿਆ?
ਅੱਗੇ ਮਾਸਟਰਾਂ ਨੇ ਡੱਕਤਾ ਸੀ, ਆਂਹਦੇ ਇਹਦੇ ਦਿਮਾਗ 'ਚ ਨਾ ਕੁਝ ਪੈ ਜਾਵੇ, ਫਰਕ ਪੈ ਜਾਊ। ਅੱਛਾ। ਤੇ ਇਹਨੂੰ ਨਾ ਪੜ੍ਹਾਓ, ਤੇ ਫਿਰ ਉਹਦਾ ਕਰਕੇ ਹਾਂ ਬੰਦ ਕਰਤਾ।
ਕਿ ਮਾਸਟਰਾਂ ਨੇ ਕਿਹਾ ਕਿ ਇਹਦੇ ਦਿਮਾਗ ਦੇ ਵਿੱਚ ਨੁਕਸ ਪੈ ਜਾਏਗਾ। ਹਾਂਜੀ। ਤੇ ਇਹਨੂੰ ਤੁਸੀਂ ਅੱਗੇ ਨਾ ਪੜ੍ਹਾਓ। ਹਾਂਜੀ। ਉਹਨਾਂ ਨੂੰ ਕਹੋ ਤੁਸੀਂ ਇਹ ਤੋਂ ਵੱਧ ਪੜ੍ਹੇ ਜੋ, ਕੀ ਤੁਹਾਡੇ ਦਿਮਾਗ ਦੇ ਵਿੱਚ ਨੁਕਸ ਪੈ ਗਿਆ?
ਫਿਰ ਅਸੀਂ ਉਹਨਾਂ ਦੇ ਅਗਾੜੀ ਬੋਲੇ ਨਹੀਂ। ਅੱਛਾ। ਵੀ ਚਲੋ ਸਾਡਾ ਬੱਚੇ ਦੀ ਬਰਾਤ ਆ।
ਉਹਨਾਂ ਨੂੰ, ਮਾਸਟਰਾਂ ਨੂੰ ਤੁਸੀਂ ਸਵਾਲ ਕਰਨਾ ਸੀ, ਜਿਹੜੇ BA ਪੜ੍ਹ ਗਏ ਨੇ, ਜਿਹੜੇ MA ਪੜ੍ਹ ਗਏ ਨੇ, ਕਈ ਡਿਗਰੀਆਂ ਜਿਹੜੀਆਂ ਹਾਸਲ ਕਰ ਗਏ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਨੁਕਸ ਪਿਆ ਨਹੀਂ ਆ, ਤੇ ਤੁਸੀਂ ਕਹਿੰਦੇ ਇਹਨੂੰ ਅੱਗੇ ਪੜ੍ਹਾਇਆ ਤੇ ਇਹਦੇ ਦਿਮਾਗ 'ਚ ਨੁਕਸ ਪੈ ਜਾਏਗਾ।
ਉਹਨਾਂ ਨੇ ਇਹ ਗੱਲ ਜਦੋਂ ਸਾਨੂੰ ਆਖੀ ਤੇ ਅਸੀਂ ਫਿਰ ਇਹਨੂੰ ਢਾਹ ਲਿਆ।
ਕੀ ਹੁਣ ਵੀ ਜਿਹੜਾ ਅੰਮ੍ਰਿਤਪਾਲ ਹੈ ਕੁਝ ਦਿਮਾਗੋਂ ਅਪਸੈਟ ਆ ਜਾਂ ਬਿਲਕੁਲ ਓਕੇ ਆ?
ਸਾਡੇ ਵੱਲੋਂ ਤਾਂ ਓਕੇ ਹੀ ਆ। ਅੱਛਾ। ਤੇ ਵੇਖਣ ਵਾਲੇ ਨੂੰ ਭਾਵੇਂ ਜਾਪਦਾ ਹੋਵੇ।
ਪਰ ਅੰਮ੍ਰਿਤਪਾਲ ਕਹਿੰਦਾ ਕਿ ਮੈਨੂੰ ਜਦੋਂ ਕੋਈ ਦਿਹਾੜੀ ਲੈ ਕੇ ਜਾਂਦਾ, ਉਹ 200, 150, 200, ਇੱਥੋਂ ਵੱਧ ਤੋਂ ਵੱਧ ਦਿੰਦਾ ਨਹੀਂ ਹੈ। ਕਾਰਨ ਕੀ ਹੈ?
ਕੰਮ ਕਰਾ ਕੇ ਤੇ ਉੱਥੇ ਹੀ ਘੱਲ ਦਿੰਦੇ ਕਈ ਆ, ਕਈ ਦਿੰਦੇ ਹੀ ਨਹੀਂ।
ਅੱਛਾ ਜੀ।
ਉੱਥੇ ਹੀ ਮੋੜ ਦਿੰਦੇ ਆ, ਜਾਂ ਭਲਕੇ ਆਣ ਕੇ ਲੈ ਜੀਂ, ਮੁੜ ਕੇ ਜਾਂਦਾ ਨਹੀਂ ਕਿਸੇ ਦੇ ਘਰ। ਤੇ ਉਹ ਇਹਨੂੰ ਮੁੜਦੇ ਨਹੀਂ।
ਮਤਲਬ ਕਈ ਕੰਮ ਕਰਾ ਲੈਂਦੇ ਨੇ, ਹਾਂਜੀ, ਤੇ ਪੈਸੇ ਨਹੀਂ ਦਿੰਦੇ।
ਨਹੀਂ।
ਤੇ ਤੁਸੀਂ ਵੀ ਕਦੀ ਉਹਨਾਂ ਦੇ ਘਰ ਨਹੀਂ ਗਏ ਵੀ ਇਹਦੀ ਮਿਹਨਤ ਦੋ, ਤੁਸੀਂ ਕੰਮ ਕਰਾਇਆ ਏ?
ਦੱਸਦਾ ਨਹੀਂ ਆਣ ਕੇ। ਅੱਛਾ। ਵੀ ਮੈਂ ਇਹਦੇ ਲਈ ਕੰਮ ਕਰ ਰਿਹਾ ਤੇ ਇਹਦੇ ਲਈ ਨਹੀਂ ਕੀਤਾ।
ਤੇ ਤੁਸੀਂ ਕੀ ਕੰਮ ਕਾਰੋਬਾਰ ਕਰਦੇ ਜੋ?
ਮੈਂ ਵੀ ਇਹੋ ਖੇਤੀਬਾੜੀ ਦਾ ਹੀ ਜੱਟਾਂ ਦੇ ਨਾਲ।
ਅੱਛਾ ਜੀ।
ਹਾਂਜੀ।
ਠੀਕ ਹੈ, ਘਰ ਦਾ ਗੁਜ਼ਾਰਾ ਫਿਰ ਚੱਲੀ ਜਾਂਦਾ ਏ?
ਮਾੜਾ ਮੋਟਾ ਹੀ ਆ, ਐਡਾ ਕੋਈ ਖੁੱਲ੍ਹ ਕੇ ਨਹੀਂ।
ਠੀਕ ਹੈ। ਸਾਡੇ ਸਰੋਤੇ ਤੁਹਾਨੂੰ ਦੇਖਦੇ ਪਏ ਨੇ, ਬਹੁਤ ਦਾਨੀ ਸੱਜਣ ਨੇ, ਕਈ NRI ਵੀਰ ਨੇ ਜਾਂ ਇੱਥੋਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜਿਹੜੇ ਸਮੇਂ-ਸਮੇਂ ਸਿਰ ਗਰੀਬਾਂ ਦੀ ਬਾਂਹ ਫੜਦੇ ਨੇ। ਤੁਸੀਂ ਕੀ ਉਹਨਾਂ ਨੂੰ ਬੇਨਤੀ ਕਰਨੀ ਚਾਹੋਗੇ?
ਹੱਥ ਹੀ ਜੋੜਦੇ, ਹੋਰ ਬੇਨਤੀ ਆ ਕੀ ਕਰਨੀ।
ਠੀਕ ਹੈ। ਨਹੀਂ, ਕੀ ਮੰਗ ਕਿ ਕਾਰੋਬਾਰ ਤੁਹਾਡਾ ਚਲਾ ਦੇਣ ਜਾਂ ਘਰ ਬੂਹਾ ਬਣਾ ਦੇਣ, ਕੀ ਲੋੜ ਹੈ ਘਰ ਦੇ ਵਿੱਚ?
ਉਹ ਤੁਹਾਡੀ ਮਿਹਰਬਾਨੀ ਆ।
ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।